ਲੈ ਜਾ ਨਾਲ ਕਿਸੇ ਨੂੰ, ਓਏ ਹੰਪ ਤੇ ਥੱਲੇ ਲੱਗ ਜੂਗਾ।
ਟਰਾਲੀ ਕੋਲ ਲਿਆਂਦੀ ਜਿੰਦੇ ਦੀ, ਉਹ ਇੰਨੇ ਮਰਜ਼ੀ ਰੱਖ ਲਿਓ, ਕਹਿੰਦਾ ਆਪਣੇ ਕੋਲ ਹੀ ਹੁਣ ਇਹ ਟਰਾਲੀ ਲਿਆਂਦੀ ਇੱਕ।
ਇੱਥੇ ਇੱਥੇ
ਉਹ ਮੈਂ ਕੋਈ ਲੈ ਜੂਗਾ, ਕਹਿੰਦਾ ਪਾ ਲੈ ਘਰੇ ਖੜੀ ਇੱਕ ਵਾਰ। ਮੈਂ ਗੈਸ ਤੇ ਭਰਾ ਲਿਆ, ਬਸ ਟਿਕਾ ਕੇ ਫਿਰ ਚੱਲਦੇ ਆ। ਆਇਆ ਸੀ ਵੀਰੇ। ਹਾਂ, ਮੈਂ ਗੈਸ ਅੱਡੇ ਤੋਂ ਹੀ।
ਹੌਲੀ ਜਾਈਏ, ਥੱਲੇ ਲੱਗੂਗਾ। ਚੈੱਕ ਤੇ ਗੱਗੂ ਕਰੀ ਜਾਂਦਾ ਬਈ ਤਿਆਰੀਆਂ ਉਧਰੋਂ ਘਰੇ ਮਿੱਟੀ ਪਾਉਣ ਦੀਆਂ, ਤੇ ਇੱਧਰ ਆਪਣਾ ਚੋਬਰ ਡੈਕ ਚੈੱਕ ਕਰੀ ਜਾਂਦਾਗਾ। ਇਹ ਥੋੜਾ ਜਿਹਾ ਕੋਈ ਕਹਿੰਦਾ ਸ਼ਰ ਸ਼ਰ ਦੀ ਆਵਾਜ਼ ਆਉਂਦੀ ਆ। ਤੇ ਲੱਖੂ ਦਾ ਡੈਕ ਲੱਗਿਆ ਹੋਏਗਾ, ਚਾਰ ਪੰਜ ਪੰਜ ਕੁ ਸਾਲ ਹੋ ਗਏ ਲਗਭਗ। ਹਾਂ, ਛੱਬੀ ਸਤਾਈ ਅਠਾਈ ਹਜ਼ਾਰ ਦਾ ਇੱਥੇ ਹੀ ਪੈ ਗਿਆ ਸੀਗਾ ਇਹ। ਤੇ ਖੈਰ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ 'ਚ। ਅੱਜ ਪੱਚੀ ਵਿਸਾਖ ਸੱਤ ਮਈ ਸਾਲ ਦੋ ਹਜ਼ਾਰ ਚੌਵੀ, ਦਿਨ ਹੈਗਾ ਅੱਜ ਮੰਗਲਵਾਰ ਦਾ। ਸਮਾਂ ਸਵੇਰੇ ਦੇ ਸਵਾ ਨੌ ਵਜੇ ਦਾ ਹੋ ਗਿਆ। gym ਦੀ ਡਿਊਟੀ ਤੋਂ ਵਾਪਸ ਆਏ, ਰੋਟੀ ਖਾਧੀ ਤੇ ਚਾਹ ਦਾ ਕੱਪ ਬਣਾਇਆ। ਤਕੜੀ ਆ ਮਾਸੀ, ਅੱਜ ਹੀ ਲੱਗਣਗੇ ਮਿੱਟੀ ਪਾਉਣ।
ਵਿੱਚੇ ਅੱਜ ਵਿਚਾਲਾ ਹੋ ਰਿਹਾ, ਵਿੱਚੇ ਵੀ ਸਵੇਰੇ ਟਰੈਕਟਰ ਲੱਗਣਗੇ ਅਗਲਿਆਂ ਦੇ।
ਗੱਗੂ ਦੀ ਮੰਮੀ ਤੇ ਬੁਲਾਓ ਮਾਸੀ ਫਤਿਹ ਸਾਰਿਆਂ ਨੂੰ ਭਾਈ, ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਭਾਈ ਮੇਰੇ ਵੱਲੋਂ, ਸਾਰੇ ਭੈਣ ਭਾਈਆਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਭ ਨੂੰ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ ਮਾਸੀ ਵੱਲੋਂ। ਤੇ ਕਾਰਿਆਕਰਮ ਅੱਜ ਦਾ ਇਹ ਮਿੱਟੀ ਅੱਜ ਹੀ ਪਾਉਣ ਦੀ ਸਲਾਹ ਕਰੀ ਜਾਂਦੇ ਆ। ਪਹਿਲਾਂ ਇਹ ਕੱਲ ਦੀ ਵੀ ਸਲਾਹ ਕੁਛ ਗੱਗੂ ਕਾਲੇ ਪਾਸੇ ਨਵਾਂ ਘਰ ਪਾਇਆ ਹੋਇਆ ਤੇ ਉੱਧਰ ਫਿਰ ਸਾਰੇ ਮਿੱਟੀ ਪਾਉਣ ਵਾਲੀ ਪਈ ਆ ਸਾਰੇ ਵਿਹੜੇ 'ਚ ਵਾਹਵਾ ਹਾਂ ਝੁੱਟੀ ਲੱਗੂਗੀ ਕਈ ਟਰੈਕਟਰਾਂ ਦੀ। ਤੇ ਕਾਰਿਆਕਰਮ ਦੋ ਤਿੰਨ ਅੱਜ ਸੌਂਪ ਦਿੱਤੇ ਗਏ ਨੇ ਆਪਾਂ ਨੂੰ। ਇੱਕ ਤਾਂ ਬੈਂਕ ਜਾਣਾ ਬਾਪੇ ਨਾਲ ਤੇ ਦੋ ਤਿੰਨ ਕੁ ਕੰਮ ਨੇਗੇ, ਤੇ ਇੱਕ ਕਾਲਿਆਂ ਵਾਲੀ ਜਾ ਕੇ ਆਉਣਾਗਾ ਸਾਡੀ ਇੱਧਰ ਤਹਿਸੀਲ, ਤੇ ਉੱਥੇ ਵੀ ਆਪਣੇ ਮੋਟਰ ਸ਼ਿਫਟ ਦਾ ਚੱਕਰ ਆ ਕਾਗਜ਼ ਪੱਤਰ ਦਾ। ਤੇ ਦੇਖਦਾ ਕਾਰਿਆਕਰਮ ਕਿਵੇਂ ਬਣਦਾ, ਕਿਹੋ ਜਿਹਾ ਰਹਿੰਦਾ ਪੂਰਾ ਦਿਨ ਅੱਜ ਦਾ। ਤੇ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ।
ਅੱਜ ਤਾਂ ਸਾਰੀ ਦਿਹਾੜੀ ਧੁੱਪੇ ਲੱਗੂਗੀ ਭਾਈ। ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਜੁੜੇ channel ਦੇ ਨਾਲ। ਲਾਇਕ, ਸ਼ੇਅਰ, ਕਮੈਂਟ ਨਾ ਭੁੱਲਿਓ, ਜਰੂਰ ਕਰਿਓ। ਤੇ ਦੂਰੀ ਵਾਰ ਵੀ ਤੁਹਾਨੂੰ ਸਤਿ ਸ੍ਰੀ ਅਕਾਲ ਭਾਈ, ਬਾਏ।
ਹਾਂਜੀ, ਮੇਰੀ ਮੰਮੀ ਦਾ channel ਬਣਾ ਦਈਏ ਮਾਸੀ?
ਬਣਾ ਦੇ।
ਮੈਂ ਕਰ ਦਿੰਦਾ ਮੰਮੀ ਇਹਨਾਂ ਨੂੰ ਤਾਂ।
ਮੈਂ ਵੀ ਪਾਣੀ ਪਿਉਣਾ, ਪਾਣੀ ਪਿਉਣ ਦੇ ਨਾਲ ਹੀ ਆਏ ਹੋ ਰਿਹਾ ਵੀ ਜੇਕਰ।
ਇਹ ਮੱਝਾਂ ਇੱਧਰ ਕਰਨ ਆਇਆ ਸੀਗਾ, ਗੱਗੂ ਨੂੰ ਦੇਖ ਕੇ ਮੈਂ ਆਪਣਾ ਬਾਈ ਆ ਕਾਰਿਆਕਰਮ ਸ਼ੁਰੂ ਕਰ ਲਿਆ। ਮੈਂ ਕਿਹਾ ਚੱਲ ਦੇਖ ਲੈਨੇ ਆ, ਗੱਗੂ ਕੋਈ ਗੱਲਬਾਤ ਸੁਣਾ ਕੇ ਜਾਊਗਾ। ਤੇ ਉਹ ਆਪਣੇ ਹੈਪੀ ਕਾ ਸਿਲੰਡਰ ਭਰਨ ਗਿਆਗਾ।
ਤੇ ਸਾਰਿਆਂ ਨੂੰ ਅੱਜ ਕੰਮ ਆ, ਸਾਰੇ ਥੋੜੇ ਥੋੜੇ ਇੱਧਰ ਉੱਧਰ ਜਾਣਗੇ। ਤੇ ਅੱਜ ਮੰਮੀ ਦੇ ਕਹਿਣ ਦੇ ਮੁਤਾਬਕ ਵੀ ਦਿਨ ਸ਼ਾਇਦ ਸਾਰਾ ਬਾਹਰ ਹੀ ਲੰਘ ਜੇ। ਤੇ ਜਿੰਨਾ ਕੁ ਆਪਣਾ ਪ੍ਰੋਗਰਾਮ ਬਣਿਆ, ਵੀਡੀਓ ਜਿੰਨੀ ਕੁ ਬਣੀ, ਸਾਰਾ ਇੱਕ ਦਿਨ ਦੀ ਗੱਲਬਾਤ ਤੁਹਾਨੂੰ ਦਿਖਾਵਾਂਗੇ ਤੇ ਐਂਡ ਤੱਕ ਦੇਖਿਓ। ਨਵੇਂ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਤੇ ਸੂਰਜ ਸਾਹਿਬ ਤੜਕੀ ਭੱਠੀ ਝੁੰਕਣ ਲੱਗ ਗਏ, ਚਾਰ ਪੰਜ ਕੁ ਦਿਨਾਂ ਦਾ ਤਾਪਮਾਨ ਵੱਧ ਗਿਆ ਤੇ ਚਾਲੀ ਇਕਤਾਲੀ ਬਿਆਲੀ ਤਰਤਾਲੀ ਤੇ ਵੱਜਦਾ। ਤੇ ਹੁਣ ਇਸ ਟਾਈਮ ਜਿਵੇਂ ਸਾਢੇ ਕੁ ਨੌ ਹੋਏ ਆ ਤੇ ਹੁਣ ਬੱਤੀ ਤੇਤੀ ਤਾਪਮਾਨ, ਹੁਣ ਬੱਤੀ ਤੇਤੀ ਡਿਗਰੀ ਤੜਕੇ ਹੀ ਹੋਊਗਾ। ਉੱਠਿਆ ਨਾ ਜਾਵੇ। ਜਾਣੇ ਮੰਮੀ ਅਸੀਂ, ਮਾਤਾ ਸ਼੍ਰੀ, ਮੰਮੀ ਟਾਟਾ। ਉਹ ਬੱਲੇ, ਸਮਾਂ ਹੋ ਗਿਆ ਹੈ ਇਸ ਵਕਤ ਪੂਰਾ ਬਾਰਾਂ ਵਜੇ ਦਾ। ਜਿਵੇਂ ਕਹਿੰਦੇ ਹੁੰਦੇ ਆ ਕਿ ਸੂਈ ਤੇ ਸੂਈ ਇਹ ਚੜ ਗਈ ਤੇ ਗੱਗੂ ਵਾਲੇ ਪਾਸੇ ਲੰਘਿਆ ਤੇ ਆਪਣੇ ਦਿਨ ਦਾ ਇੱਕ ਕੰਮ ਆਪਾਂ ਸਿਰੇ ਚੜਾਇਆ ਸੁੱਖ ਨਾਲ। ਹੋਰ ਚਾਚਾ, ਚਾਚਾ ਲੋਟਾ, ਚਾਚੇ ਨੇ ਇੱਧਰ ਆਪਦੀ ਬੈਠ ਕੇ ਜਾ ਆਪਦੇ ਭਾਈ ਡੇਰੇ ਲਾ ਰੱਖਿਆ। ਲੋਟ ਲਾਟ ਜਮਾ ਪੂਰਾ ਚਾਚਾ
ਠੀਕ ਹੈ, ਚਲੋ।
ਚੜਦੀ ਆ।
ਬਾਰਾਂ ਤਾਂ ਵੱਜ ਗਏ, ਉਹ ਕਿਵੇਂ ਜਾਵਾਂਗੇ?
ਉਹ ਹਜੇ ਗੱਲੂ ਆਊਗਾ ਫੇਰ ਜਾਣਗੇ, ਉਦੋਂ ਤਾਂ ਹੈਪੀ ਵੀ ਆ ਜੂਗਾ। ਇਹ ਇੱਧਰ ਨਵਾਂ ਘਰ ਪਾ ਲਿਆ ਭਾਈ ਚਾਚੇ ਹੋਰਾਂ ਨੇ, ਨਵੀਂ ਕੋਠੀ ਪਾ ਲਈ। ਚਾਚਾ ਕਹਿੰਦਾ ਮੇਰੇ ਪੁਰਾਣੇ ਕਮਰੇ ਚੋਂ ਇੱਕ ਕਮਰਾ ਮੈਨੂੰ ਛੱਡ ਦਿਓ, ਮੇਰਾ ਸੋਹਣਾ ਜੀ ਲੱਗਦਾ ਹੈਗਾ। ਤੇ ਖੈਰ ਬਾਕੀ ਗੱਲਬਾਤ ਇਹ ਵੀ ਆ ਕਿ ਇੱਧਰ ਹਲੇ ਹਾਂ ਤਿਆਰ ਨਹੀਂ ਕਰਿਆ ਇਹ ਘਰ ਪੂਰਾ ਹਲੇ। ਤੇ ਮਿਸਤਰੀ ਇੱਧਰ ਵੀ ਕੰਮ ਕਰਦਾ ਕਰਦਾ ਗੱਗੂ ਵਾਲੇ ਪਾਸੇ ਵੀ ਛੱਡ ਕੇ ਆਪਦੇ ਪਿੰਡ ਕੋਠੀ ਦਾ ਕੰਮ ਫੜ ਲਿਆ। ਤੇ
ਲੱਗੀ ਜਾਂਦਾ ਮਿੱਟੀ ਪਊਗੀ ਸਵੇਰੇ।
ਮਿੱਟੀ ਪਊ। ਤੇ ਇੱਧਰ ਚੋਬਰ ਤੜ ਕੱਲ ਨੂੰ ਮਿੱਟੀ ਪਾਉਣੀ ਆ, ਤਿਆਰੀਆਂ ਕਰੀ ਜਾਂਦੇ ਆ, ਰਾਹ ਬੰਨਾ ਸਾਫ਼ ਕਰੀ ਜਾਂਦੇ ਆ। ਉੱਥੇ ਟੋਏ ਟੱਬੇ ਵਾਲੇ ਸੀਗੇ ਤੇ ਮਨਪ੍ਰੀਤ ਤੇ ਗੱਗੂ ਲੱਗੇ ਪਏ ਆ, ਟਰਾਲੀਆਂ ਦੀ ਸੈਟਿੰਗ ਕਰਕੇ ਖੜਾਈ ਜਾਂਦੇ ਹੈਗੇ ਤੇ ਤਿਆਰੀਆਂ ਕਰੀ ਜਾਂਦੇ ਆ। ਤੇ ਦੂਜੀ ਗੱਲ ਆ, ਚਾਚਾ ਇਹ ਕਰਦਾ ਸੀਗਾ ਤੇ ਉਹ ਜਿਹੜੀ ਮੈਂ ਕਹਿੰਦਾ ਤਹਿਸੀਲ 'ਚ ਜਾਣਾ ਕਾਲਿਆਂ ਵਾਲੀ, ਉਹ ਮੋਟਰ ਭਾਪੇ ਦੇ ਨਾਂ ਕਰਾਉਣੀ ਆ। ਤੇ ਉਹ ਫਿਰ ਕਹਿੰਦੇ ਸਾਰੀ ਬਾਕੀ ਦਾ ਫਾਈਲ ਸਾਰੀ ਓਕੇ ਰਿਪੋਰਟ ਸੀ, ਕਹਿੰਦੇ ਇੰਤਕਾਲ ਵੀ ਲੱਗੂਗਾ ਹੁਣ ਨਾਲ। ਫਿਰ ਸਾਰਿਆਂ ਨੂੰ ਆਪਣੇ ਚਾਚੇ ਦੇ ਮੁੰਡੇ ਗੱਲੂ ਵਰਗਿਆਂ ਨੂੰ ਵੀ ਨਾਲ ਜਾਣਾ ਪਊਗਾ ਤੇ ਉਹ ਦੁਪਹਿਰ ਬਾਅਦ ਜਾਣਗੇ ਉੱਧਰ।
ਕੀ ਪਾਸ ਦਾ ਸਿੱਖ ਦਾ ਉਹਨੂੰ ਕਿਹਾ ਹੋਇਆ ਮੈਂ ਆਉਂਗਾ, ਮੈਂ ਤਾਂ ਕਹਿੰਦਾ ਆ ਜੀ ਕਹਿੰਦਾ।
ਤੇ ਜੇ ਹੈਪੀ ਆ ਗਿਆ ਉਹਨਾਂ ਤਾਂ ਫਿਰ ਹੈਪੀ ਉਰੇ ਚਲੇ ਜਾਣਗੇ ਫਿਰ। ਕਿਵੇਂ ਆ,
ਠੀਕ ਆ ਜੀ।
ਕੀ ਕਮੀ ਰਹਿ ਗਈ?
ਉਸ ਨਹੀਂ ਥੱਲੇ ਪਾ ਕੇ ਦੇਖੀ ਸੀ ਹੁੱਕ ਜੀ ਥੱਲੇ ਦੀ ਕੱਟੇ।
ਪੈਨ। ਅੱਛਾ ਠੀਕ ਹੈ। ਕਿਵੇਂ ਗੱਗੂ, ਕਰਤੀਆਂ ਤਿਆਰੀਆਂ?
ਠੀਕ ਆ, ਤਿਆਰੀ ਆ।
ਆ ਉਧਰ ਤੇਰਾ ਠੰਡਾ ਪਿਆ ਗਾ ਪੀ ਆਈ।
ਟਰੈਕਟਰ ਜਿਹਾ ਸੈੱਟ ਕਰਾ ਕੇ ਥੋੜਾ ਜਿਹਾ ਹੋਕੀ ਸੈੱਟ ਕਰਾ ਕੇ ਲਿਆ ਕਹਿੰਦੇ।
ਕੀ ਹੋ ਗਿਆ ਟਰੈਕਟਰ ਨੂੰ? ਤੇ ਇੱਧਰ ਨਵਾਂ ਘਰ ਪਿਆ, ਜਿਵੇਂ ਪਹਿਲਾਂ ਗੱਲ ਕਰਕੇ ਹਟਿਆ ਸੀ, ਮਿੱਟੀ ਪਾਉਣ ਵਾਲੀ ਪਈ, ਸਾਰਾ ਵਿਹੜਾ ਨੀਵਾਂ ਪਿਆ ਗਾ, ਪੰਜ ਛੇ ਫੁੱਟ ਮਿੱਟੀ ਪਊਗੀ ਇਹਦੇ 'ਚ। ਹਾਂ ਪਿੱਛੋਂ ਆਪਣੇ ਵਾਲਾ ਉਹ ਘਰ ਦੇ ਉਹ ਦੇਖੋ ਕਿੰਨਾ ਉੱਚਾ, ਇਹਦੀ ਛੱਤ ਵੀ ਹੁਣ ਉੱਚੀ ਚੱਕਤੀ ਤੇ ਉੱਧਰ ਵੀ ਇੰਨੀ ਮਿੱਟੀ ਪਈ ਹੋਈ ਸੀ ਪੰਜ ਛੇ ਫੁੱਟ ਉੱਚੀ। ਤੇ ਹੌਲੀ ਹੌਲੀ ਜਿਵੇਂ ਨਵਾਂ ਘਰ ਪੈਂਦਾ ਜਾਂਦਾ, ਹਰੇਕ ਬੰਦਾ ਕੁਰਸੀ ਫੁੱਟ ਉੱਚੀ ਚੱਕਦਾ ਜਾਂਦਾ। ਜਿਵੇਂ ਜਿਵੇਂ ਗਵਾਂਢੀਆਂ ਤੋਂ ਹਰੇਕ ਚਾਹੁੰਦਾ ਮੇਰਾ ਘਰ ਉੱਚਾ ਹੋਵੇ, ਪਰ ਆਪਣੇ ਤਾਂ ਸਾਰਿਆਂ ਦੇ ਲਗਭਗ ਸਮਤਲ ਜੀ ਰੱਖੇ ਨੇਗੇ ਆਪਣੇ ਗਵਾਂਢੀਆਂ ਦੇ ਵੀ। ਤੇ ਖੈਰ ਠੀਕ ਆ ਕੰਮ। ਗੱਗੂ ਆਸ਼ੇ ਦੀ ਵੀ ਕਰਤੀ ਟੈਂਕੀ ਫੁੱਲ। ਤੇ ਲੋਟਾ ਕੰਮ। ਗੇਟ ਉਰੇ ਆ ਦੇਖੋ ਤੁਸੀਂ ਕਿੰਨੇ ਉੱਚੇ ਫਿਰਦੇ ਹੈਗੇ।
ਹੈਲੋ ਗੱਡੀ ਆ ਓਏ, ਤੈਨੂੰ ਤੜਕੇ ਸਾਡੇ ਨੇ ਉਹ ਗੱਡੀ ਨੇ ਫੋਨ ਲਿਆ ਸੀਗਾ, ਕੀ ਕਰਦਾ?
ਤੇ ਓਏ ਉਹਨੇ ਕਰੀ ਆ ਗੱਲ, ਕਰੀ ਹੋਈ ਆ ਉਹਨੇ, ਤੂੰ ਦੁਬਾਰੇ ਫੋਨ ਲਾਈ ਜਾਨਾਗਾ।
ਉੱਪਰ ਨਹੀਂ
ਤੇ ਤਿਆਰੀਆਂ ਪੂਰੇ ਐਨ ਜੋਰਾਂ ਸ਼ੋਰਾਂ ਤੇ ਚੱਲੀ ਜਾਂਦੀਆਂ। ਤੇ ਆ ਕਿਰਾਏ ਕਰੂਏ ਹਾਲ ਹੋਲ ਪਾ ਕੇ ਪਹਿਲਾਂ ਇੱਥੋਂ ਆ ਸਾਫ਼ ਕਰਕੇ ਗਏ ਆ ਇਹ। ਪਹਿਲਾਂ ਲਾਲ ਮਿੱਟੀ ਇੱਥੇ ਆਹ ਪਾਉਣ ਵੇਲੇ ਉਵੇਂ ਹੀ ਪਏ ਸੀ ਟੋਏ ਟੱਬੇ ਜਿਹੇ ਬਸ। ਮੁੜ ਕੇ ਹਾੜੀ ਦਾ ਵੇਲਾ ਆ ਗਿਆ। ਤੇ ਇਧਰ ਸਾਹਮਣੇ ਨਿਆਈਆਂ ਦਾ ਨਜ਼ਾਰਾ ਖਾਲੀ ਤੇ ਮੌਸਮ
ਬੋਰ ਲਾਉਂਦੇ ਤੇ ਕਹਿੰਦਾ ਮਿੱਟੀਆਂ ਪਾਉਂਦੇ ਬੁੜੇ ਹੋ ਗਏ, ਕਹਿੰਦਾ ਅਸੀਂ ਹੁਣ ਜਵਾਕ ਹੋ ਗਏ ਗਾ।
ਇਹ ਜਿਹਾ ਆਹੀ ਕੁਛ ਚੱਲੀ ਜਾਂਦਾ ਮਾਸੀ ਹਨਾ।
ਹੋਰ ਕਿੱਦੇ ਦੇ ਕਹਿੰਦਾ ਭਰਤਾ ਪਾਉਂਦੇ ਗਏ ਤੇ ਹੁਣ ਬਾਕੀ ਸਿਰੇ ਬੋਰ, ਕਹਿੰਦਾ ਬੋਰ ਲਾ ਲਿਆ ਹੱਥ ਲਾ
ਹੋਰ ਕਿੰਨੀ ਵਾਰੀ ਤਾਂ ਉਹ ਪਹਿਲਾਂ ਝੁੱਟੀਆਂ 'ਚ ਬਈ ਆਪਣੇ ਵਾਲੇ ਪਾਸੇ ਘਰ ਪਹਿਲਾਂ ਇੱਧਰਲੇ ਪਾਸੇ ਇਕੱਠੇ ਹੁੰਦੇ ਸੀ, ਤਿੰਨ ਚਾਰ ਝੁੱਟੀਆਂ 'ਚ ਪਰਲੇ ਪਾਸੇ ਮਿੱਟੀ ਪਾਈ ਸੀ ਥੋੜੀ ਜਿਹੀ, ਫੁੱਟ ਦੋ ਫੁੱਟ ਪਾ ਲਈ, ਹਟ ਗਏ, ਉਹ ਬੈਠ ਗਈ, ਫੇਰ ਪਾ ਲਈ ਜਦੋਂ ਕਿਤੇ ਵਿਹਲੇ ਟਾਈਮ ਝਰੀ ਲੱਗੀ। ਤੇ ਹੁਣ ਇੱਧਰ ਵੀ ਥੋੜੀ ਥੋੜੀ ਮਿੱਟੀ ਸਿੱਟੀ ਹੋਈ ਸੀ ਪਹਿਲਾਂ। ਹੁਣ ਜਿਵੇਂ ਘਰ ਦੀ ਕੁਰਸੀ ਵਾਹਵਾ ਉੱਚੀ ਹੈਗੀ ਕੰਮ, ਤੇ ਸਾਰੇ ਹੁਣ ਮਿੱਟੀ ਮਿੱਟੀ ਪਾਉਣੀ ਆ, ਮਗਰ ਵੀ ਉੱਧਰ ਵੀ ਮਿੱਟੀ ਭਜਾਉਣੀ ਪਊ, ਇੱਥੇ ਵੀ ਪਾਉਣੀ ਪਈ ਆ। ਚਾਚਾ ਕਹਿੰਦਾ ਮੇਰਾ ਤਾਂ ਕਮਰਾ ਛੇੜਿਓ ਨਾ ਭਾਈ ਤੁਸੀਂ, ਰੱਖਣਾ ਵਾ ਸੀ ਉਹ ਕਮਰਾ
ਮੈਂ ਤਾਂ ਬੁੜਾ ਹੋ ਗਿਆ ਕਹਿੰਦਾ ਮਿੱਟੀ ਪਾਉਂਦਾ, ਪਰ ਫੇਰ ਵੀ ਨਹੀਂ ਉੱਚਾ ਹੋਇਆ, ਹੁਣ ਹੋਊਗਾ।
ਬੈੱਡ ਵੀ ਲੈ ਕੇ ਆਏ ਨੇ।
ਹੁਣ ਕਰ ਦਿਆਂਗੇ ਚਾਚਾ ਕਹਿੰਦੇ ਉੱਚਾ ਕੋਈ ਨਾ।
ਹੋਰ ਅਜੇ ਛੇੜੋ ਨਾ ਕਹਿੰਦਾ ਕਮਰਾ, ਮੈਂ ਤਾਂ ਆਖਿਆ ਸੀਗਾ ਪਹਿਲਾਂ ਪੱਥਰ ਲਾ ਕੇ ਦੇ ਦਾਂਗੇ ਫਿਰ ਉਹਦੇ ਵਾਲਾ ਕਮਰਾ।
ਹਾਂ ਚੱਲ ਕੋਈ ਨਾ, ਉਹਨੇ ਇੱਧਰ ਜਦੋਂ ਆ ਕੰਮ ਸਾਰਾ ਸੰਵਰ ਗਿਆ ਭਾਈ ਚਾਚੇ ਦਾ, ਉਦੋਂ ਮੰਜਾ ਇੱਧਰ ਡਾ ਦੇਂਗੇ। ਤੇ ਕਈ ਵੀਰ ਭਾਈ ਪੁੱਛਦੇ ਹੁੰਦੇ ਆ, ਮੈਨੂੰ ਗੱਲ ਯਾਦ ਆ ਗਈ ਕਿ ਬਈ ਗੱਗੂ ਦਾ ਡੈਡੀ ਕੰਮ ਨਹੀਂ ਕਰਦਾ ਹਨਾ, ਕਿ ਮੰਜੇ ਤੇ ਪਏ ਹੁੰਦੇ ਹੈਗੇ, ਤੇ ਵੀ ਤੁਸੀਂ ਐ ਪਏ ਅਕਸਰ ਹੀ ਹਨਾ ਕਿਤੇ ਸਾਹਮਣੇ ਵੀਡੀਓ ਚ ਆ ਜਾਂਦੇ ਬੈਠੇ।
ਉਹਨੇ ਟਰੈਕਟਰ ਬੜਾ ਚਲਾਇਆ ਸੀ, ਉਹਨੇ ਟਰੈਕਟਰ ਜ਼ਿਆਦਾ ਚਲਾਇਆ ਸੀ ਤੇ ਨਾੜਾਂ ਬਲੌਕ ਹੋ ਗਈਆਂ ਪੈਰਾਂ ਦੀਆਂ।
ਹਾਂ ਹਾਂ ਤੇ ਚੱਲ ਉਹ ਤਾਂ ਮਾਸੀ ਕੋਈ ਕੁਦਰਤੀ ਗੱਲ ਆ ਨਾ, ਕਿਵੇਂ ਵੀ ਹੋ ਸਕਦੀ ਆ। ਤੇ ਨਾੜਾਂ, ਪੈਰ ਦੀਆਂ ਨਾੜਾਂ 'ਚ ਕੋਈ ਪ੍ਰੋਬਲਮ ਆ, ਜਦੋਂ ਚਾਚਾ ਬਾਹਲਾ ਤੁਰਦਾ ਪੈਰਾਂ 'ਚ ਸੋਜਿਸ਼ ਆ ਜਾਂਦੀ ਆ। ਹਾਂ ਬਠਿੰਡੇ ਉਹ ਹਸਪਤਾਲ 'ਚੋਂ ਦਵਾਈ ਚੱਲਦੀ ਆ ਆਪਣਾ, ਉਹ ਕੀ ਆ ਗੱਗੂ, ਏਮਜ਼, ਤੇ ਉੱਥੋਂ ਦਵਾਈ ਚੱਲੀ ਜਾਂਦੀ ਹੈਗੀ।
ਰੋਹੇ ਵਾਲੇ ਚੱਲੇ
ਤੇ ਬਾਕੀ ਬਈ ਚਲੋ ਤੇਰਾ ਫੇਰਾ ਕਰ ਲੈਂਦਾ ਚਾਚਾ ਉਹਨਾਂ ਵਧੀਆ। ਹੁਣ ਕਈ ਵਾਰੀ ਐਂ ਨਹੀਂ ਪਤਾ ਜ਼ਮੀਨ ਉੱਠੇ ਇੱਧਰ, ਪਹਿਲਾਂ ਇੱਧਰ ਗੇੜਾ ਕੱਢਿਆ ਹੁੰਦਾ ਸੀ, ਇੱਥੇ ਗੁਆਂਢੀਆਂ ਤੱਕ ਬੈਠੇ, ਜਿੱਥੇ ਆਪਣੇ ਪਿੰਡਾਂ ਵਾਲੇ ਬਹਿੰਦੇ ਹੁੰਦੇ ਇਕੱਠੇ ਹੋ ਕੇ, ਉੱਥੇ ਤੱਕ ਗੇੜਾ ਕੱਢਿਆ ਹੁੰਦਾ ਸੀ ਚਾਚਾ। ਤੇ ਹੁਣ ਚੱਲ ਹੌਲੀ ਹੌਲੀ ਆਪਦੀ ਸੋਟੀ ਦੇ ਸਹਾਰੇ ਨਾਲ ਇੱਥੋਂ ਤੱਕ ਤੁਰ ਲੈਂਦਾ, ਤਾਂ ਕਰਕੇ ਬਈ ਚਾਚੇ ਉਰੇ ਬੈਠੇ ਹੈਗੇ। ਤੇ ਬਾਕੀ ਭਾਪੇ ਉਰੇ ਰਿਟਾਇਰ ਕਰੇ ਹੋਏ ਆ ਕੰਮ ਤੋਂ ਪਹਿਲਾਂ, ਬਥੇਰਾ ਕੰਮ ਕਰਿਆ ਬਈ ਇਹਨਾਂ ਨੇ, ਤੇ ਆਸ਼ੇ ਟਰੈਕਟਰ ਤੋਂ ਲਾ ਕੇ ਕਿਰਾਇਆ ਵੀ ਵਾਹਿਆ ਹੋਇਆ ਹੈਗਾ। ਤੇ ਬਾਕੀ ਆਪਦਾ ਕੰਮ ਖੇਤ ਦਾ ਦਿਨ ਰਾਤ ਆਪਦੇ ਇੱਕ ਕਰੀ ਰੱਖਦੇ ਹੁੰਦੇ ਸੀ। ਬਾਕੀ ਜਦੋਂ ਅਸੀਂ ਬਈ ਆਪਦੇ ਵਾਹਵਾ ਕੰਮ ਸੰਭਾਲਣ ਯੋਗ ਹੋ ਗਏ ਤੇ ਉਦੋਂ ਅਸੀਂ ਕਹਿਤਾ ਸੀ ਕਿ ਕੋਈ ਚੱਕਰ ਨਹੀਂ ਬਈ, ਅਸੀਂ ਹੈਗੇ ਆਂਗੇ।
ਹੂੰ।
ਖਾਨੀ ਗੱਗੂ?
ਹਾਂ, ਹਰਾ ਲੈ ਕੇ ਆਉਂਦੇ ਪਹਿਲਾਂ, ਫੇਰ ਸਕੂਲ ਜਾਂਦੇ।
ਹਾਂ, ਤੇ
ਮੇਰੇ ਯਾਦ ਹੈ, ਫੇਰ ਸਕੂਲ ਜਾਂਦੇ, ਪਹਿਲਾਂ ਹਰਾ ਲਿਆਉਂਦੇ ਵਿਚਾਰੇ।
ਤੜਕੇ ਸਾਡੀ ਡਿਊਟੀ ਲੱਗੀ ਹੁੰਦੀ ਸੀ ਕਿ ਭਾਈ ਤੁਸੀਂ ਸਕੂਲ ਨਹਾ ਕੇ ਫੇਰ ਜਾਣਾ, ਸਕੂਲ ਦੇ ਟਾਈਮ ਤੋਂ ਪਹਿਲਾਂ ਤੁਸੀਂ ਹਰਾ ਵੱਢ ਕੇ ਲਿਆਉਣਾ। ਹਰਾ ਆਪਣਾ ਉੱਥੇ ਹੁੰਦਾ ਸੀ ਨਹਿਰੋਂ ਤਾਂ ਵਾਲੇ ਖੇਤ ਹੀ, ਤੇ ਉੱਥੋਂ ਪਹਿਲਾਂ ਹਰਾ ਵੱਢ ਕੇ ਲਿਆਉਂਦੇ ਸੀਗੇ। ਬਾਕੀ ਉਹ ਜ਼ਿੰਮੇਵਾਰੀਆਂ ਹੌਲੀ ਹੌਲੀ ਪਹਿਲਾਂ ਛੋਟੇ ਹੁੰਦੇ ਤੋਂ ਸੰਭਾਲ ਲਈਆਂ ਸੀ। ਪੰਜਵੀਂ ਕਲਾਸ 'ਚ ਸੀ ਮਾਸੀ ਹਨਾ ਸੀ ਜਦੋਂ ਵਧੀਆ
ਹੂੰ, ਪੰਜਵੀਂ ਸੀ ਜਦੋਂ ਹਰਾ ਲਿਆਉਣ ਲੱਗੇ ਸੀਗੇ।
ਸੋਹਣਾ ਕੰਮ ਕਰਨ ਲਾ ਲਿਆ ਸੀ ਸਾਨੂੰ ਪਹਿਲੀਆਂ ਜੀ।
ਲਾਲ
ਤੜਕੇ ਟਰੈਕਟਰ ਫੜਾ ਦਿੰਦੇ ਸੀ, ਟਰੈਕਟਰ ਤੇ ਲਿਆਉਂਦੇ ਹੁੰਦੇ ਸੀ। ਬਲਦ ਰੇੜਾ ਤਾਂ ਊਂ ਗੁਆਂਢੀਆਂ ਸਾਰੇ ਹੁੰਦੇ ਸੀ, ਪਰ ਆਪਾਂ ਬਲਦ ਰੇੜਾ ਐਵੇਂ ਗੱਪ ਮਾਰਾਂ ਬਈ ਕਦੇ ਰੱਖਿਆ ਨਹੀਂ ਸੀਗਾ। ਤੇ
ਪਹਿਲਾਂ ਆਸ਼ਾ ਟਰੈਕਟਰ ਸੀ, ਫਿਰ ਐਂਟਰ ਲਿਆਂਦਾ, ਐਂਟਰ ਤੋਂ ਫਿਰ ਫੋਰਡ ਆ ਗਿਆ, ਫੋਰਡ ਤੋਂ ਹੁਣ ਵੱਡੇ ਆ ਗਏ। ਆਸ਼ਾ ਤਾਂ ਅਸੀਂ ਰੱਖਣੀ ਰੱਖਣਾ।
ਹਾਂ, ਆਸ਼ਾ ਤਾਂ ਭਾਈ ਸ਼ਿੰਗਾਰਾ ਬਹੁਤ ਕੰਮ ਦਿੰਦਾ ਗਾ, ਅੱਧਾ ਅੱਧੇ ਤੋਂ ਵੀ ਘੱਟ ਤੇਲ ਖਾਂਦਾ ਗਾ। ਇਹਦੇ ਹਰਾ ਹੁਰਾ ਲਿਆ ਉਹਨਾਂ ਨੇ ਉਹਦੇ ਨਾਲ, ਬਾਕੀ ਸਾਰਾ ਕੰਮ ਸੋਨਾਲੀਕਾ ਨਾਲ ਕਰ ਲੈਂਦੇ ਹੁੰਦੇ ਆ।
ਮੈਂ ਨਾ ਮੈਂ ਦੇਖ ਰਿਹਾ
ਤੇ ਬਾਕੀ ਠੀਕ ਆ ਬਈ, ਸਮਾਂ ਦੁਪਹਿਰ ਦਾ ਤੇ ਥੋੜਾ ਟਾਈਮ ਰੈਸਟ ਕਰ ਦਿੰਦੇ, ਅਗਲੀ ਗੱਲਬਾਤ ਨਾਲ ਨਾਲ ਤੁਹਾਨੂੰ ਸਾਰੇ ਦਿਨ ਦੀ ਦਿਖਾਈ ਜਾਵਾਂਗੇ। ਧੰਨਵਾਦ ਸਾਰੇ ਵੀਰਾਂ ਭੈਣਾਂ ਦਾ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਦਿਖਾਈ ਜਾਂਦੇ, ਜਿਹੋ ਜੀ ਗੱਲਬਾਤ ਹੁੰਦੀ ਹੈ ਬਹੁਤ ਸਾਰੇ ਵੀਰ ਭਾਈ ਸਪੋਰਟ ਕਰਦੇ ਆ, ਬਹੁਤ ਸਾਰਾ ਧੰਨਵਾਦ ਸਾਰਿਆਂ ਦਾ।
ਕੱਲ ਨੂੰ ਫਿਰ ਕਿੰਨਾ ਖਵਾ ਦਈਏ?
ਆ ਚੱਲੀਏ ਹੈ,
ਕੱਲ ਨੂੰ ਫਿਰ ਦੇ ਕਿੰਨਾ ਖਵਾ ਦਈਏ ਇਹਨੂੰ?
ਕੱਲ ਨੂੰ ਤੇਰੇ ਨੂੰ ਖਵਾ ਦਾਂਗੇ ਦਸ ਲੀਟਰ।
ਟੈਂਕੀ ਹੈਗਾ, ਟੈਂਕੀ ਨਹੀਂ ਗਿਆ।
ਹਾਂ, ਜੇ ਦੂਜੇ ਦੋ ਲੀਟਰ ਖਾਣਗੇ ਗੇੜੇ ਦਾ ਭਾਈ, ਇਹ ਇੱਕ ਲੀਟਰ ਸਵਾ ਲੀਟਰ ਚ ਗੇੜਾ ਲੈ ਆਇਆ ਕਰੂਗਾ।
ਗੱਗੂ ਹੈਗਾ ਹਾਂ ਆਸ਼ੇ ਤੇ ਐ ਕਿਵੇਂ ਦੇ ਬਾਲ ਤੇਰੇ ਦੋ ਲੀਟਰਾਂ ਨੂੰ ਮੂੰਹ ਰਾਇਆ ਕਰੂੰ ਮੈਂ, ਦੋ ਲੀਟਰ ਮੂੰਹ ਰਾਇਆ ਕਰੂੰ।
ਤੇ ਉਹ ਗੱਗੂ ਡਰਾਈਵਰ ਨੂੰ ਤੁਸੀਂ ਜਾਣਦੇ ਹੋ ਬਾਕੀ। ਚੱਲ ਚੱਲ,
ਟਰਾਲੀ ਭਰਾ ਖੜੀ ਆ ਬਾਰਾਂ ਫੁੱਟੀ
ਚੱਲ ਪਹਿਲਾਂ ਆਪਾਂ ਹੁਣ
ਹਾਂ ਬਾਰਾਂ ਫੁੱਟੀ ਟਰਾਲੀ ਪਾਵਾਂਗੇ ਗੱਗੂ ਕਹਿੰਦਾ, ਤੇ ਫੇਰ ਦੇਖੀ ਕਿਵੇਂ ਉਹ ਲਾਉਂਦਾ। ਤੇ ਵੈਸੇ ਆਸ਼ਾ ਤਾਂ ਆਸ਼ੇ, ਜਿੰਨਾ ਮਰਜ਼ੀ ਜ਼ੋਰ ਲਵਾਈ ਜਾਓ ਵੀ ਉਹਨੇ ਤਾਂ ਆਪਦੇ ਹਿਸਾਬ ਸਿਰ ਖਾਣਾ ਗਾ ਡੀਜ਼ਲ। ਕੀ ਕਹਿੰਦੇ ਸੀ ਮਾਸੀ?
ਮੈਂ ਕਿਹਾ ਪੱਤੇ ਚੱਕੀ ਇਹਨੂੰ ਆਦੀ ਗੱਗੂ ਨੂੰ।
ਚੱਕ ਲਿਆ ਆਹ। ਮੈਂ ਆ ਗਿਆ ਆਹ ਦੁਕਾਨ ਤੇ ਜਾਂਦਾ।
ਚੱਕ ਜਾਣੀ ਕਹਿੰਦਾ। ਤੇ ਆ ਜਿਹੜੇ ਪੁਰਾਣੇ ਕਮਰਿਆਂ ਦੇ ਇੱਥੋਂ ਪਿਛਲੇ ਪਾਸੇ ਗੇਟ ਹੁੰਦਾ ਸੀਗਾ, ਇਹ ਆ ਜਿਹੜਾ ਦਿਸੀ ਜਾਂਦਾ ਬੰਦ ਕਰਿਆ ਹੋਇਆ, ਤੇ ਇੱਧਰ ਦੀ ਅਸੀਂ ਲੰਘਦੇ ਹੁੰਦੇ ਸੀ ਸੜਕ ਵਾਲੇ ਪਾਸੇ, ਉਦੋਂ ਆਪਣੇ ਆਹ ਘਰ ਵੀ ਨਹੀਂ ਹੁੰਦਾ ਸੀਗਾ। ਤੇ ਫਿਰ ਉਧਰਲੇ ਘਰ ਦੀ ਹੁਣ ਮਿੱਟੀ ਦੇਖ ਲਓ ਕਿੱਥੋਂ ਤੱਕ, ਤੁਹਾਨੂੰ ਮੈਂ ਉਧਰਲੀ ਫਰਸ਼ ਦੱਸਾਂ, ਇੱਥੋਂ ਤੱਕ ਆ ਇੰਨੀ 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 ਬਈ ਮਿੱਟੀ ਪਈ ਹੋਈ ਆ ਉਧਰ, ਤੇ ਇੰਨਾ ਉੱਚਾ ਤੇ ਇੰਨੀ ਮਿੱਟੀ ਇੱਥੇ ਲਗਭਗ ਪਾਉਣੀ ਪਊ। ਇੱਥੋਂ ਮਾੜੀ ਮੋਟੀ ਘੱਟ ਰੱਖ ਲਾਂਗੇ। ਤੇ ਇੱਥੋਂ ਦੀ ਲੰਘ ਕੇ ਆਏ ਪਰਲੇ ਪਾਰ ਸੜਕ ਤੇ ਚੜਿਆ ਕਰਦੇ ਸੀਗੇ ਪਹਿਲਾਂ, ਤੇ ਬਹੁਤ ਸਾਰੀਆਂ ਯਾਦਾਂ ਯਾਦ ਆਉਂਦੀਆਂ ਜਦੋਂ ਇੱਧਰਲੇ ਪਾਸੇ ਪਹੁੰਚਦਾ ਗਾ। ਤੇ ਬਾਕੀ ਪਹਿਲਾਂ ਇੱਕ ਦੋ ਵੀਰ ਕਿਹਾ ਕਰਦੇ ਸੀ ਕਿ ਬਈ ਆਪਣੀ YouTube ਦੀ ਫੋਟੋ ਬਦਲ ਦਿਓ, ਆਪਣੀ ਕੋਈ ਪੱਗ ਜਾਂ ਪਰਨੇ ਵਾਲੀ ਫੋਟੋ ਲਾ ਲਓ। ਤੇ ਅੱਜ ਬਈ ਮੈਂ ਆਹ ਕਾਲੇ ਪਰਨੇ ਵਾਲੀ ਫੋਟੋ ਲਾ ਲਈ, ਬਦਲਤੀ, ਤੇ ਚੈੱਕ ਕਰਕੇ ਦੱਸਿਓ ਕਿ ਕਿਵੇਂ ਲੱਗਦੀ ਆ। ਤੇ ਬਾਕੀ ਸਮਾਂ ਸਵਾ ਕੁ ਬਾਰਾਂ ਦੇ ਇਰਦ ਗਿਰਦ ਹੋ ਗਿਆ। ਥੋੜਾ ਸਮਾਂ ਰੈਸਟ ਕਰ ਲਈ, ਗਰਮੀ ਬਹੁਤ ਹੀ ਜ਼ਿਆਦਾ, ਧੁੱਪ ਨਜ਼ਾਰੇਦਾਰ ਹੈ। ਕੀ ਮੈਂ ਤੂੰ ਚੜ ਜਾ, ਮੈਂ ਫੜ ਲੂੰ ਬੈਗ। ਭੋਲੂਗਾ ਜਿਹਾ ਸਹੀ ਬੈਠੇ ਪੁੱਤਰ। ਸ਼ਾਮ ਦਾ ਸਮਾਂ ਬਾਈ gym ਦੀ ਡਿਊਟੀ ਦਾ ਹੋ ਗਿਆ ਤੇ ਇਹਨਾਂ ਨੂੰ ਨਾਲ ਹੀ ਇਹਨੂੰ ਤਿੰਨ ਚਾਰ ਕੁ ਦਿਨ ਹੋ ਗਏ ਇੱਥੇ ਟਿਊਸ਼ਨ ਤੇ ਛੱਡਿਆ ਆਉਣੇ ਆ। ਘਰੇ ਕੰਮ ਨਹੀਂ ਕਰਦਾ ਇਹ, ਪੜਦਾ ਨਹੀਂ ਘਰੇ, ਤੇ ਉੱਥੇ ਬੈਠਾ ਸਾਰਾ ਹੋਮਵਰਕ ਕਰ ਲੈਂਦਾ ਹੁੰਦਾ। ਮੈਨੂੰ ਬਿਠਾ ਲਓ, ਖੜ ਜਾਓ।
ਅੱਗੇ ਹੋ ਜਾ।
ਤਾਂ ਜੀ ਲੱਗ ਜੂ ਟਿਊਸ਼ਨ ਤੇ ਕਿੰਨਾ ਕਾ?
ਵਾਹ।
ਚਲੋ ਭਾਈ, ਅਮਨਪ੍ਰੀਤ ਨੂੰ ਛੱਡਣ ਜਾਂਦਾ ਸੀ, ਨਾਲ ਹੀ ਮੈਂ ਲਾਹਾ ਤੱਕ ਲੈ ਕੇ gym ਨੂੰ ਚੱਲ ਪਿਆ। ਸਤਿ ਸ੍ਰੀ ਅਕਾਲ ਮਾਈ, ਜਾਨਾ। ਆ ਦੇਖ ਲਓ। ਉਹ ਬੱਲੇ ਨਾ, ਆਹੋ ਆਹੋ, ਚੌੜ ਨਹੀਂ ਕਰਦੇ ਹੁੰਦੀ ਦੀਦੀ।
ਭੈਂਡੀ। ਖੇਲਣਾ।
ਹੂੰ ਬਣ ਗਈ, ਬਣ ਗਈ, ਠੀਕ ਹੈ। ਕੀ ਆ ਗਿਆ ਤਾਜ? ਟਿਊਸ਼ਨ ਆ ਗਿਆ ਯਾਰ। ਫਿਰ ਛਾਲ ਹੁਣ ਭੱਜ ਕੇ ਭੋਲੂਗਾ ਯਾਰ। ਲੈ ਬੈਗ ਲੈ ਜਾ। ਚਲੋ ਕੋਈ ਨਾ, ਵਗ ਜੀ, ਥੋੜਾ ਥੋੜਾ ਪੜ੍ਹਨੀ ਉੱਥੇ।
ਮੈਂ ਨਹੀਂ ਜਾਣਾ।
ਨਹੀਂ ਚੱਲ ਤਾਜ।
ਮੈਂ ਨਹੀਂ ਜਾਣਾ।
ਹਾਂ ਵਧੀਆ ਵਧੀਆ, ਤੂੰ ਦੱਸ।
ਮੈਂ ਨਹੀਂ ਜਾਂਦੀ ਸੀ।
ਚੱਲ ਆ ਜਾ, ਮੈਂ ਛੱਡਿਆ ਆਉਣਾ, ਆ ਜਾ ਤੂੰ। ਨਾਲੇ ਕਹਿੰਦੀ ਰਿਵੀਜ਼ਨ ਕਰੂੰਗੀ, ਜਾ ਫਿਰ ਘਰੇ ਵਗ ਜਾ ਆਂਟੀ ਅੱਚ ਨਾਲ। ਉਹ ਵੇ ਇਕੱਲੇ ਹੀ ਵਗ ਗਿਆ ਉਹ। ਫੇਰ ਲਿਆਉਂਗਾ ਜਦੋਂ ਠੰਡ ਹੋ ਗਈ। ਚੱਲ ਉਤਰਿਆ ਆਉਣ ਦੇ, ਉਤਰਿਆ ਫੇਰ ਲੈ ਜੀ ਯਾਰ, ਗਰਮੀ ਵਾਲੀ ਆ ਪੁੱਤਰ, ਫੇਰ ਆ ਜੀ।
ਮੈਂ ਜਾਊਂਗਾ।
ਚੰਗਾ ਚੰਗਾ ਓਏ, ਚੱਲ ਕੋਈ ਨਾ। ਖੋਲ ਸ਼ਟਰ ਚੱਕੋ। ਉਹ ਬੱਲੇ। ਹੂੰ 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 ਬਸ, ਵੈਰੀ ਗੁੱਡ। ਸਿੱਧੇ ਰਹਿਣਾ, ਸਿੱਧੇ ਬਹਿਣਾ ਪੁੱਤਰ, ਸਿੱਧਾ। ਹਾਂ, ਪਿੱਛੇ ਨੂੰ ਨਹੀਂ ਲੌਂਕਣਾ, ਕੱਲੀਆਂ ਬਾਂਹ ਕੂਹਣੀਆਂ ਜਾਣਗੀਆਂ ਪਿੱਛੇ। Very good. ਤੇ ਇਹਨੂੰ ਬਸ gym ਆਉਣ ਦਾ ਬਈ ਇਹੀ ਲਾਲਚ ਹੁੰਦਾਗਾ। ਅਕਸਰ ਹੀ ਜਿੱਦ ਕਰਦੀ ਰਹਿੰਦੀ ਕਿ ਚਾਚਾ gym ਜਾਣਾ ਗਾ। ਇੱਕ ਛੋਟੇ ਜਿਹੇ ਡੰਬਲ ਨੇ ਤੇ ਇੱਕ ਕਿਲੋ ਦੇ ਉਹ ਚੱਕੂਗੀ ਤੇ ਇੱਕ ਅੱਧੀ ਮਸ਼ੀਨ ਤੇ ਹੋਰ ਬੈਠੂਗੀ। ਕਈ ਵਾਰੀ ਉਹ ਚੱਕ ਲਏ ਡੰਬਲ, ਡੰਬਲ ਦਾ ਲਾ ਵੀ ਕਹਿੰਦੀ ਇੱਕ ਉਹ ਸਾਈਕਲਿੰਗ ਆ ਤੇ ਉਹ ਕਰ ਲੈਂਦੀ ਤੇ ਮਾੜੀ ਮੋਟੀ, ਉਹ ਤਾਂ ਫਿਰ ਕੰਮ ਥੋੜਾ ਜਿਹਾ ਔਖਾ ਮੈਂ ਹਟਾ ਦਿੰਦਾ। ਬਾਕੀ ਸਹਿਜ ਤੇਰੇ ਕਰਨ ਵਾਲਾ ਕੁਝ ਨਹੀਂ ਹੈਗਾ ਹੋਰ ਪੁੱਤਰ, ਇੱਥੇ ਹਜੇ ਛੋਟਾ ਬੱਚਾ ਹੈ, ਠੀਕ ਹੈ। ਤੇ ਬਸ ਇੰਨੇ ਨਾਲ ਇਹ ਖੁਸ਼ ਹੋ ਜਾਂਦੀ ਹੈਗੀ, ਪੰਜ ਸੱਤ ਮਿੰਟ gym ਚ ਲਾ ਲੈਂਦੀ ਆ। ਤੇ ਤਾਜ ਨੂੰ ਪਿੱਛੇ ਟਿਊਸ਼ਨ ਸੈਂਟਰ ਤੇ ਤਾਰੇ, ਨਾਲ ਹੀ ਆ ਟਿਊਸ਼ਨ ਸੈਂਟਰ ਆ, ਪੰਜ ਕੁ ਦੁਕਾਨਾਂ ਛੱਡ ਕੇ ਪਿੱਛੇ।
ਤੇ ਘਰੋਂ ਤਾਂ ਇਹੀ ਕਹਿ ਕੇ ਆਈ ਸੀ ਕਿ ਚਾਚਾ ਮੈਂ ਵੀ ਟਿਊਸ਼ਨ ਤੇ ਜਾਣਾ ਨਾਲ, ਤੇ ਉੱਥੇ ਆ ਕੇ ਮੁੱਕਰ ਗਈ, ਮੈਨੂੰ ਕਹਿੰਦੀ ਸੰਗ ਲੱਗਣ ਲੱਗ ਗਈ। ਕੀ ਹੋ ਗਿਆ? ਸੰਗ ਲੱਗਣ ਲੱਗ ਗਈ। ਤੇ ਠੀਕ ਹੈ, ਆਪਾਂ ਪਹੁੰਚ ਗਏ ਸੀ gym ਦੀ ਡਿਊਟੀ। ਥੋੜੇ ਟਾਈਮ ਤੱਕ ਇਹਨਾਂ ਨੂੰ ਮੈਂ ਘਰੇ ਛੱਡ ਆਉਂਗਾ ਇਹਨੂੰ, ਤਾਜ ਤਾਂ ਇਹ ਠਹਿਰ ਕੇ ਲੈ ਜਾਣਗੇ ਤਾਜ ਨੂੰ। ਤੇ ਬਾਕੀ ਅੱਜ ਦਿਨ 'ਚ ਪ੍ਰੋਗਰਾਮ ਆਪਣਾ ਘੱਟ ਬਣਾਇਆ, ਇੱਕ ਦੋ ਆਪਣੇ ਘਰ ਦੇ ਕੰਮਕਾਰ ਸੀ। ਹਰੇਕ ਕੰਮ 'ਚ ਹਰੇਕ ਟਾਈਮ ਵੀ ਬਲੌਗ ਬਣਾਇਆ ਵੀ ਨਹੀਂ ਜਾਂਦਾ, ਤਾਂ ਕਰਕੇ ਕਦੇ ਕਦੇ ਆਪਣੇ ਬਲੌਗ ਘੱਟ ਹੁੰਦਾ ਤੇ ਇੰਨੇ 'ਚ ਐਡਜਸਟ ਕਰ ਲਿਆ ਕਰੋ। ਬਾਕੀ ਨੌਜਵਾਨ ਹਾਂ ਲਾਉਣ ਲੱਗ ਗਏ ਡਿਊਟੀ। ਕੀ ਹਾਲ ਆ ਭਰਾ? ਜੀ ਆਇਆਂ ਨੂੰ। ਤੇ ਚੋਬਰ ਨਾਲ ਦੇ ਪਿੰਡ ਨਥੇਹੇ ਤੋਂ ਆਉਂਦਾ, ਜਿਹੜਾ ਕਿ ਬਠਿੰਡੇ ਜ਼ਿਲ੍ਹੇ ਦਾ ਲਾਸਟ ਪਿੰਡ ਆਪਣੇ ਨਾਲ ਲੱਗਦਾ। ਤੇ ਆਪਣਾ ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ। ਕਈ ਵਾਰੀ ਵੀਰ ਪੁੱਛਦੇ ਹੁੰਦੇ ਤੇ ਕਈ ਵਾਰੀ ਦੱਸ ਦਿੰਦੇ ਆਪਾਂ, ਕਈ ਵਾਰੀ ਰਹਿ ਜਾਂਦੀ ਹੈ ਗੱਲਬਾਤ। ਸੁਣਾਉਣਾ ਕੁਛ?
ਹੂੰ
ਸੋਚੀ ਜਾਂਦੀ ਆ,
ਦੋ ਸਾਲ ਦਾ ਨਾ।
ਸੁਣਾ ਦੇ।
ਦੱਸ ਪੁੱਤਰ ਤੇਰਾ ਹੈਡ ਰੰਗ ਤੋਂ ਚੰਗਾ ਭਲਾ ਹੱਸਦਾ ਸੀ ਵਾਂਗਾ ਕਾਸ ਤੋਂ। ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਏ ਕੌਣ ਕਾਸ ਤੋਂ। ਕੁਛ ਤੈਨੂੰ ਚਾਂਦੀ ਥੱਲੇ ਲਾਉਣਾ ਚਾਹੁੰਦੇ, ਕੁਛ ਤੈਨੂੰ ਆਇਆ ਤੇ ਪੈਂਦਾ ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ। ਮੁਸੀਬਤਾਂ ਵਰਦਾ ਤੇ ਬੰਦੀ ਰਹਿੰਦੀਆਂ, ਤਵੀ ਨਾ ਤੂੰ ਦੁਨੀਆ ਸਵਾਲ ਲੈਂਦੀ ਆ। ਆ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਣੂ ਨਵੀਂ ਹਾਈਵੇ ਡੇਟ ਮਿਲੂਗੀ, ਜਿੱਥੇ ਕੰਟਰੋਵਰਸੀ ਰੇਟ ਮਿਲੂਗੀ।
ਧਰਮਾਂ ਦੇ ਨਾਮ ਉੱਤੇ
ਧਰਮਾਂ ਦੇ ਨਾਮ ਤੇ ਵੇਟ ਮਿਲੂਗੀ।
ਹੇਟ ਮਿਲੂਗੀ। ਵੈਰੀ ਗੁੱਡ ਭਾਈ। ਦੱਸਿਓ ਸਾਡੀ ਸਹਿਜ ਦਾ ਗਾਣਾ ਕਿਵੇਂ ਲੱਗਿਆ ਤੇ ਕਿੰਨੇ ਨੰਬਰ ਦਿੰਦੇ ਹੋ ਸਹਿਜ ਦੇ ਗਾਣੇ ਨੂੰ। ਤੇ ਬਸ ਕਰਦੀ ਸਮਾਪਤੀ ਆਪਾਂ ਬਲੌਗ ਦੀ। ਤੇ ਹੁਣ ਇੱਥੇ
ਅੱਜ ਦਾ ਵਲੌਗ ਦੇ ਇੱਥੇ ਹੀ ਸਮਾਪਤ ਕਰਦੇ ਆ। ਵਧੀਆ ਲੱਗਾ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ। ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਦਿਓ, ਨਵੇਂ ਚੈਨਲ ਜ਼ਰੂਰ ਕਰ ਦਿਓ, subscribe ਜ਼ਰੂਰ ਕਰ ਦਿਓ।
subscribe ਠੀਕ ਹੈ।
ਧੰਨਵਾਦ ਜੀ ਸਾਰਿਆਂ ਦਾ, ਮਿਲਦੇ ਕੱਲ ਦੇ ਨਵੇਂ ਵਲੌਗ ਵਿੱਚ। ਬਾਏ ਬਾਏ, ਟਾਟਾ,
ਹਾਂ, ਤੇ ਬਾਕੀ ਗੱਲਬਾਤ ਸਾਰੀ ਸਹੀ ਨੇ ਪੂਰੀ ਕਰਤੀ। ਤੇ ਇੱਥੇ ਹੁਣ ਹੁੰਦੀ ਹੈ ਕੁਰਬਲ ਕੁਰਬਲ, ਬਸ ਹੁਣ ਗਾਣੇ ਲਾ ਲੈਣਗੇ ਤੇ ਫਿਰ ਹਾਂ ਲਾ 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 ਹੁੰਦੀ ਰਹੂਗੀ। ਤੇ ਵੱਡੇ ਛੋਟੇ ਨੌਜਵਾਨ ਪਹੁੰਚੀ ਜਾਂਦੇ ਆ ਹੁੰਮ ਹਮਾ ਕੇ। ਸਤਿ ਸ੍ਰੀ ਅਕਾਲ ਜੀ ਆਇਆਂ ਨੂੰ ਚੋਬਰਾ। ਤੇ ਬਾਕੀ ਬਸ ਇੰਨਾ ਕੁ ਸੀ, ਐਡਜਸਟ ਕਰ ਲਿਓ ਇੰਨੇ ਕਿ ਬਲੌਗ ਚ ਅੱਜ ਆਪਣੇ ਚ। ਤੇ ਜਾਂਦੇ ਜਾਂਦੇ ਲਾਈਕ ਲਾਜ਼ਮੀ ਕਰ ਦਿਓ ਤੇ ਮਿਲਦੇ ਹਾਂ ਕੱਲ ਨੂੰ ਸਵੇਰੇ ਸੱਤ ਵਜੇ ਨਵੇਂ ਪ੍ਰੋਗਰਾਮ ਦੇ ਨਾਲ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬੁਲਾਓ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।